ਗੈਂਗਸਟਰਾਂ ਨੇ ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਮਚਾਈ ਹੋਈ ਹੈ, ਜਿਸ ਦੇ ਚੱਲਦੇ ਗੈਂਗਸਟਰਾਂ ਦੇ ਐਨਕਾਊਂਟਰ ਵੀ ਪੁਲਿਸ ਵੱਲੋਂ ਕੀਤੇ ਜਾ ਰਹੇ ਨੇ। ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਵਿੱਚ ਸਪੈਸ਼ਲ ਟਾਸਕ ਫੋਰਸ ਬਠਿੰਡਾ ਤੇ ਗੈਂਗਸਟਰਾਂ ਦੇ ਵਿਚਕਾਰ ਮੁੱਠਭੇੜ ਹੋਈ ਹੈ। ਇਸ ਦੌਰਾਨ ਦੋਨਾਂ ਪਾਸਿਆਂ ਤੋਂ ਗੋਲੀਬਾਰੀ ਹੋਈ, ਜਿਸ ਦੌਰਾਨ ਦੋ ਗੈਂਗਸਟਰ ਮਾਰੇ ਗਏ ਅਤੇ ਗੰਭੀਰ ਇੱਕ ਜਣਾ ਜ਼ਖਮੀ ਹੋਇਆ। ਉੱਥੇ ਹੀ ਇੱਕ ਹੈੱਡ ਕਾਂਸਟੇਬਲ ਵੀ ਇਸ ਗੋਲੀਬਾਰੀ ਦੌਰਾਨ ਜ਼ਖਮੀ ਹੋਇਆ। ਉੱਥੇ ਇਸ ਘਟਨਾ ਨੂੰ ਲੈ ਕੇ ਜੀਰਾ ਦੇ ਸਿਵਲ ਹਸਪਤਾਲ ਦੇ ਡਾਕਟਰ ਹਰਸ਼ ਵਰਮਾ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਕੋਲ ਤਿੰਨ ਲੋਕਾਂ ਨੂੰ ਪੁਲਿਸ ਲੈ ਕੇ ਆਈ ਸੀ, ਜਿਸ ਦੇ ਵਿੱਚ ਇੱਕ ਦੀ ਤਾਂ ਮੌਤ ਹੋ ਚੁੱਕੀ ਸੀ, ਦੂਸਰਾ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਦਮ ਤੋੜ ਗਿਆ ਤੇ ਇੱਕ ਸੀਰੀਅਸ ਹੋਣ ਕਰਕੇ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ।
ਜਿਹੜੇ ਵਿਅਕਤੀ ਆਏ ਨੇ, ਕਿੰਨੇ ਆਏ ਨੇ, ਕਿੰਨੀ ਡੈਥ ਹੋਈ ਹੈ, ਕੀ ਮਾਮਲਾ?
ਤਿੰਨ ਪੇਸ਼ੈਂਟਸ ਆਏ ਸੀ ਸਾਡੇ ਕੋਲ, ਜਿਹੜੇ ਕਿ ਪੁਲਿਸ ਨਾਲ ਹੋਈ ਹੈ ਉਹਨਾਂ ਦੀ ਫਾਈਟਿੰਗ ਸ਼ਾਇਦ, ਤੇ ਉਹਨਾਂ ਤਿੰਨਾਂ ਚੋਂ ਇੱਕ ਜਣਾ ਤੇ ਬ੍ਰੌਡ ਡੈਡ ਹੀ ਸੀ, ਜਿਹਦਾ ਨਾਮ ਗੋਰਾ ਸਿੰਘ ਹੈ, ਰੈਜ਼ੀਡੈਂਟ ਆਫ ਮੰਦਿਰ।
ਹਾਂਜੀ।
ਤੇ ਬਾਕੀ ਦੋ ਸੀ, ਉਹਨਾਂ ਚੋਂ ਇੱਕ ਕਾਫੀ ਸਿਕ ਸੀ, ਉਹ ਐਕਸਪਾਇਰ ਹੋ ਗਿਆ। ਤੀਸਰੇ ਨੂੰ ਅਸੀਂ ਫਰੀਦਕੋਟ ਰੈਫਰ ਕੀਤਾ।
ਉਹਦੀ ਹਾਲਤ ਕੀ ਹੈ, ਕਿਸ ਤਰ੍ਹਾਂ ਜਿਹੜਾ ਫਰੀਦਕੋਟ ਰੈਫਰ ਕੀਤਾ?
ਸੀਰੀਅਸ ਹੀ ਹੈ।
ਤੇ ਇੱਕ ਕੋਈ ਮੁਲਾਜ਼ਮ ਤੇ ਵੀ ਵੱਜੀ ਹੈ ਕੋਈ?
ਹਾਂਜੀ, ਉਹਨਾਂ ਦੇ ਵੀ ਥੋੜੀ ਜਿਹੀ ਹੈਗੀ ਹੈ ਇੰਜਰੀ, ਗਨ ਸ਼ਾਟ ਹੀ ਹੈ, ਉਹ ਅਜੇ ਆਬਜ਼ਰਵੇਸ਼ਨ 'ਚ ਨੇ। ਤਿੰਨ ਪੇਸ਼ੈਂਟਸ ਆਏ ਸੀ ਸਾਡੇ ਕੋਲ, ਜਿਹੜੇ ਕਿ ਪੁਲਿਸ ਨਾਲ ਹੋਈ ਹੈ ਉਹਨਾਂ ਦੀ ਫਾਈਟਿੰਗ ਸ਼ਾਇਦ, ਤੇ ਉਹਨਾਂ ਤਿੰਨਾਂ ਚੋਂ ਇੱਕ ਜਣਾ ਤੇ ਬ੍ਰੌਡ ਡੈਡ ਹੀ ਸੀ, ਜਿਹਦਾ ਨਾਮ ਗੋਰਾ ਸਿੰਘ ਹੈ, ਰੈਜ਼ੀਡੈਂਟ ਆਫ ਮੰਦਿਰ।
ਹਾਂਜੀ।
ਤੇ ਬਾਕੀ ਦੋ ਸੀ, ਉਹਨਾਂ ਚੋਂ ਇੱਕ ਕਾਫੀ ਸਿਕ ਸੀ, ਉਹ ਐਕਸਪਾਇਰ ਹੋ ਗਿਆ। ਤੀਸਰੇ ਨੂੰ ਅਸੀਂ ਫਰੀਦਕੋਟ ਰੈਫਰ ਕੀਤਾ।
ਉਹਦੀ ਹਾਲਤ ਕੀ ਹੈ, ਕਿਸ ਤਰ੍ਹਾਂ ਜਿਹੜਾ ਫਰੀਦਕੋਟ ਰੈਫਰ ਕੀਤਾ?
ਸੀਰੀਅਸ ਹੀ ਹੈ।
ਤੇ ਇੱਕ ਕੋਈ ਮੁਲਾਜ਼ਮ ਤੇ ਵੀ ਵੱਜੀ ਹੈ ਕੋਈ?
ਹਾਂਜੀ, ਉਹਨਾਂ ਦੇ ਵੀ ਥੋੜੀ ਜਿਹੀ ਹੈਗੀ ਹੈ ਇੰਜਰੀ, ਗਨ ਸ਼ਾਟ ਹੀ ਹੈ, ਉਹ ਅਜੇ ਆਬਜ਼ਰਵੇਸ਼ਨ 'ਚ ਨੇ।
ਸੋ ਦੱਸ ਦਈਏ ਕਿ ਇਸ ਮੁੱਠਭੇੜ ਦੇ ਵਿੱਚ ਦੋ ਗੈਂਗਸਟਰਾਂ ਦਾ ਐਨਕਾਊਂਟਰ ਹੋਇਆ। ਮ੍ਰਿਤਕਾਂ ਦੀ ਪਹਿਚਾਣ ਸੰਦੀਪ ਸਿੰਘ ਪੁੱਤਰ ਬਲਜਿੰਦਰ ਸਿੰਘ ਪਿੰਡ ਮੰਦਰ ਜ਼ਿਲ੍ਹਾ ਮੋਗਾ ਤੇ ਗੋਰਾ ਨਿਵਾਸੀ ਪਿੰਡ ਜਵਾਨ ਜ਼ਿਲ੍ਹਾ ਮੋਗਾ ਦੇ ਰੂਪ ਵਜੋਂ ਹੋਈ ਹੈ। Haqeeqat TV ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।